ਦੋਸਤੋ, ਅੱਜ ਦੀ ਵੀਡੀਓ ਬਹੁਤ ਅਹਿਮ ਹੈ। ਜਦੋਂ ਗੱਡੀਆਂ ਪੁਰਾਣੀਆਂ ਹੋ ਜਾਣ, ਕਸਟਮਰ ਸੋਚੇ ਯਾਰ ਵੀ ਘੱਟ ਤੋਂ ਘੱਟ ਸਸਤਾ ਕੰਮ ਕੌਣ ਕਰਦਾ ਹੈ? ਸਸਤਾ ਹੋ ਰਿਹਾ ਜਾਂ ਵਧੀਆ ਹੋ ਰਿਹਾ, ਇਹ ਦੋਨਾਂ ਧਿਰਾਂ ਨੇ ਸੋਚਣਾ ਹੁੰਦਾ ਹੈ। ਪਰ ਦੋਨੇ ਧਿਰਾਂ ਹੀ ਸੋਚਦੀਆਂ ਵੀ ਮੈਂ ਆਪਣਾ ਗਾਹਕ ਕਿਉਂ ਗਵਾਉਣਾ ਹੈ, ਤੇ ਕਸਟਮਰ ਸੋਚਦਾ ਵੀ ਮੈਂ ਆਪਦਾ ਮਹਿੰਗਾ ਕਿਉਂ ਜਾਣਾ ਹੈ। ਇੱਕ ਪਾਸੇ ਦਾ Cliper, ਇੱਕ ਪਾਸੇ ਦੀ ਜਿਹੜੀ ਬ੍ਰੇਕ ਹੈ ਉੱਡ ਚੁੱਕੀ ਹੈ। ਜਦੋਂ ਉੱਡ ਚੁੱਕੀ ਹੈ, ਜਦੋਂ ਗਲਤ ਤਰੀਕੇ ਨਾਲ, ਸਸਤੇ ਤਰੀਕੇ ਨਾਲ ਢਿੱਲਾ ਜਿਹਾ ਬੁਸ਼ ਅਣਜਾਣ ਤੇ ਸਸਤਾ ਜਿਹਾ ਖਰਾਦੀਆ ਲਾ ਦੇਊਗਾ, ਉਦੋਂ ਫਿਰ ਪਿੰਨਾਂ ਜਾਮ ਹੁੰਦੀਆਂ ਰਹਿਣਗੀਆਂ। ਜਦੋਂ ਤੁਸੀਂ ਬ੍ਰੇਕਾਂ ਮਾਰੋਗੇ ਤੇ ਬ੍ਰੇਕਾਂ ਟਾਈਟ ਰਹਿਣਗੀਆਂ, Cliper ਦੀ ਵਰਕਿੰਗ ਖਤਮ ਹੋ ਜੂਗੀ। Cliper ਭਾਣਾ ਹੋਣ ਕਰਕੇ ਜਿਹੜੇ ਪਿੱਤਲ ਦੇ ਬੁਸ਼ ਹੈ ਉਹ ਟਾਈਮ ਪਾ ਕੇ ਲੂਜ਼ ਹੋ ਜਾਂਦੇ ਆ, ਕਿਉਂਕਿ ਐਕਚੁਅਲੀ ਚ ਬੁਸ਼ ਨਹੀਂ ਲੱਗਿਆ ਹੋਣਾ ਚਾਹੀਦਾ। ਪ੍ਰੋਪਰ ਰੈਮਰ ਮਾਰ ਕੇ ਪੂਰੀ ਦੀ ਪੂਰੀ ਜਿਹੜੀ ਪਿੰਨ ਹੈ ਉਹ ਵੈਲਡਿੰਗ ਹੋ ਕੇ, ਗ੍ਰਾਈਂਡ ਹੋ ਕੇ ਫਿੱਟ ਹੋਣੀ ਚਾਹੀਦੀ ਹੈ। ਪਰ ਕਸਟਮਰ ਨੂੰ ਤਾਂ ਪਤਾ ਹੀ ਨਹੀਂ, ਕਿਉਂਕਿ ਸਾਡੇ ਵੀ ਢਿੱਡ ਲੱਗਿਆ ਹੋਇਆ ਹੈ ਤੇ ਅਸੀਂ ਆਪਣੇ ਢਿੱਡ ਦੇ ਚੱਲਦੇ ਹਾਂ। ਗੁੰਮਰਾਹ ਕਰਕੇ ਗਾਹਕ ਨੇ ਤਾਂ ਸਸਤੇ ਮਗਰ ਹੀ ਹਮੇਸ਼ਾ ਜਾਣਾ ਹੈ। ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਵੀ ਚੰਗਾ ਤੇ ਵਧੀਆ ਟਿਕਾਊ ਕੰਮ ਕਰਨਾ ਹੈ, ਕੋਈ ਗੱਲ ਨਹੀਂ, ਚਾਰ ਪੈਸੇ ਲੱਗਦੇ ਤੇ ਲੱਗ ਜਾਣ। ਹੁਣ ਕਸਟਮਰ ਨੇ ਬ੍ਰੇਕ ਪੈਡ ਵੀ ਪਵਾ ਲਏ 1200-1300 ਦੇ, ਉਹ ਵੀ ਖਰਾਬ ਗਏ। ਜਿਹੜਾ 500-700 ਰੁਪਈਆ ਮਕੈਨਿਕ ਨੂੰ ਦਿੱਤਾ ਤੇ 500-700 ਰੁਪਈਆ ਇਹ ਕਲਿੱਪਰਾਂ ਰਿਪੇਅਰ ਕਰਾਉਣ ਤੇ ਲਾਇਆ, ਉਹ ਵੀ ਖਤਮ ਹੋ ਗਿਆ। ਐਕਚੁਅਲੀ ਚ ਪੈਣੇ ਤਾਂ Cliper ਚਾਹੀਦੇ ਸੀ। ਜਿੱਥੋਂ ਬੁਸ਼ ਲੱਗਾ ਹੋਇਆ ਹੈ, ਬੂਟ ਨੇ ਚੜ੍ਹਨਾ ਹੁੰਦਾ ਹੈ, ਉਹ ਜਗ੍ਹਾ ਟੁੱਟ ਗਈ ਤੇ ਪਾਣੀ ਵੀ ਵਿੱਚ ਜਾਣਾ ਹੈ। ਜੇ ਪਾਣੀ ਵਿੱਚ ਜਾਂਦਾ ਰਹੂ ਤੇ ਜੰਗਾਲ ਪੈ ਜੂ, ਗਰੀਸ ਦੀ ਲਾਈਫ ਖਤਮ ਹੋ ਜੂਗੀ। ਮੇਰੇ ਕੋਲੇ ਕੋਈ ਵੀ ਕਸਟਮਰ ਆਉਂਦਾ ਹੈ ਵੀ ਮੈਂ ਕਸਟਮਰ ਨੂੰ ਵੜਿਆਉਣਾ ਨਹੀਂ ਚਾਹੁੰਦਾ ਹੁੰਦਾ, ਕਿਉਂਕਿ ਇੱਕ ਬੰਦੇ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਬਾਈ ਜੀ, ਤੁਸੀਂ ਕਸਟਮਰ ਨੂੰ ਨਾ ਗੋਲੀ ਨਹੀਂ ਪਾਉਂਦੇ, ਉਹਦੀ ਵਡਿਆਈ ਨਹੀਂ ਕਰਦੇ, ਤੁਸੀਂ ਕਸਟਮਰ ਸਮਝਾਉਣੇ ਆ, ਇਸ ਕਰਕੇ ਕਸਟਮਰ ਤੁਹਾਡੇ ਕੋਲੇ ਘੱਟ ਟਿਕਦਾ ਹੈ, ਤੁਸੀਂ ਸੱਚ ਜਿਹਾ ਬੋਲ ਦਿੰਦੇ ਹੋ। ਸੱਚ ਹੈ ਜੀ। ਆਹ ਹੁਣ ਰਬੜਾਂ ਜਿਹੜੀਆਂ ਗਲਤ ਗਰੀਸ, ਜੇ ਸਹੀ ਗਰੀਸ ਪਾਉਣੀ ਹੋਵੇ ਤਾਂ ਇੱਕ ਛੋਟਾ ਜਿਹਾ ਪਾਊਚ ਆਉਂਦਾ ਹੈ। ਪਾਊਚ ਮੰਗਾਈਏ ਤੇ 10-20 ਰੁਪਏ ਐਕਸਟਰਾ ਲੱਗਣ ਤੇ ਕਸਟਮਰ ਸੋਚਦਾ ਯਾਰ ਫਿਰ ਕੀ ਹੋਇਆ, ਉਹ ਵੀ ਚੱਕਦਾ ਹੈ ਤੇ ਜਿਹੜੀ ਹੱਬਾਂ ਦੀ ਗਰੀਸ ਹੈ ਉਹ ਲਾ ਆਉਂਦਾ, ਰਬੜ ਫੁੱਲ ਜਾਂਦੀ ਹੈ। ਜਦੋਂ ਰਬੜ ਫੁੱਲ ਜਾਂਦੀ ਹੈ ਤੇ ਬ੍ਰੇਕਾਂ ਟਾਈਟ ਹੋ ਜਾਂਦੀਆਂ, ਮਿਸਤਰੀ ਚੱਕ ਕੇ ਬਾਹਰ ਮਾਰਦਾ। ਕੀ ਲੋੜ ਆ ਮੱਥਾ ਮਾਰਨ ਦੀ ਉਹਨੂੰ, ਕਿਉਂਕਿ ਅੱਜ ਮੱਥੇ ਮਾਰੇ ਵਾਲੇ ਦੀ ਵੈਲਿਊ ਹੈ ਨਹੀਂ ਗੀ। ਹੁਣ ਜਿਹੜੀ ਹਕੀਕਤ ਇਹ ਹੈ ਵੀ Cliper ਚੇਂਜ ਕਰਤੇ, 2900 ਰੁਪਏ ਦੇ ਦੋਨੇ Cliper ਆਏ ਆ, ਪਰ ਜ਼ਿੰਦਗੀ ਭਰ ਜਿੰਨਾ ਚਿਰ ਇਹ ਕਸਟਮਰ ਗੱਡੀ ਰੱਖੂਗਾ ਤੇ ਬਾਈ ਜੀ ਆਨੰਦ ਲੈਂਦਾ ਰਹੂਗਾ, ਕਿਉਂਕਿ ਇਹਦੇ ਬੂਟ ਆ ਜਿਹੜੇ ਉਹ ਪ੍ਰੋਪਰ ਫਿਟਮੈਂਟ ਹੈਗੇ ਆ। Preet Motors Moga. ਮੇਰਾ ਕਿਸੇ ਦਾ ਗੁੰਮਰਾਹ ਕਰਨ ਦਾ ਮਕਸਦ ਨਹੀਂ ਹੈਗਾ। ਆਪਣੇ ਚੰਦ ਪੈਸਿਆਂ ਦੀ ਖਾਤਰ ਮੈਂ ਕਿਸੇ ਨੂੰ ਉਹ ਸ਼ਬਦ ਬੋਲ ਕੇ ਆਪਣਾ ਰੁਜ਼ਗਾਰ ਚਲਾਵਾਂ, ਮੇਰੇ ਗੁਰੂ ਮਹਾਰਾਜ ਮੈਨੂੰ ਇਜਾਜ਼ਤ ਨਹੀਂ ਦਿੰਦੇ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਕੰਮ ਕਰਾਉਣਾ ਜੀ ਸਦਕੇ ਆ ਜਾਓ, ਜਿਨ੍ਹਾਂ ਨੇ ਪੈਸੇ ਖਰਚਣੇ ਆ। ਧੰਨਵਾਦ। Preet Motors Moga.